ਲੇਵਾ ਜਿਹੜਾ ਉਹ ਦਿਖਾ ਦਿੰਦਾ ਬਾਈ। ਤੇ ਪਲੀ ਪੁਲੀ ਮੱਝ ਪੂਰੀ ਹੈ, ਹੈਵੀ ਪੂਰੀ ਹੈ।
ਤਾਜੀ ਨੇ ਬਈ ਆਪਾਂ ਜਿੰਨਾਂ ਤੋਂ ਲਈ ਹੈਗੀ, ਬੰਦੇ ਕਹਿੰਦੇ ਵੀ ਤੇਰਾਂ ਚੌਦਾਂ ਕਿਲੋ ਦੁੱਧ ਕੱਢਿਆ।
ਹੂੰ ਤਾਜੀ ਨੇ ਦਿੱਤਾ ਬਾਈ।
ਹਾਂ, ਤੇ ਇਹ ਮੱਝ ਦੋ ਮਹੀਨਿਆਂ ਦੇ ਲਗਭਗ ਗੱਭਣ, ਚੈੱਕ ਪਾਸ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਆਪਾਂ ਖੜੇ ਹਾਂ ਬਾਈ ਰਾਜੂ ਕੋਲੇ। ਬਾਈ ਕੋਲੇ ਨਾ ਇੱਕ ਮੱਝ ਸੇਲ ਵਾਸਤੇ ਆ ਤੇ ਆਪਾਂ ਸਾਰੀ ਡਿਟੇਲ ਲੈ ਲੈਂਦੇ ਆ ਬਾਈ ਤੋਂ। ਬਾਈ, ਕੀ ਹਾਲ ਚਾਲ ਆ?
ਅੱਛਾ, ਠੀਕ ਆ ਬਈ, ਵਧੀਆ।
ਬਾਈ, ਸਭ ਤੋਂ ਪਹਿਲਾਂ ਆਪਣੀ ਲੋਕੇਸ਼ਨ ਦੱਸ ਦਈਏ ਆਪਾਂ ਹਨਾ, ਕਿੱਥੇ ਖੜੇ ਹੋਏ ਆ ਹੁਣ?
ਆਪਾਂ ਬਈ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਤੇ ਪਿੰਡ ਸ਼ੇਖਪੁਰੇ ਦੇ ਵਿੱਚ ਖੜੇ ਆ।
ਠੀਕ ਆ,
ਤੇ ਆਪਣਾ ਜਿਹੜਾ ਘਰ ਆ ਨੇੜੇ ਆਪਣਾ ਬੁਰਜ ਵਾਲੇ ਰਾਹ ਦੇ ਸਾਹਮਣੇ ਘਰ ਆਪਣਾ।
ਠੀਕ ਹੈ। ਇਹ ਦੋਸਤੋ ਤਲਵੰਡੀ ਮੋੜ ਤੋਂ ਜਦੋਂ ਤਲਵੰਡੀ ਸਾਬੋ ਜਾਂਦੇ ਹਾਂ, ਪਿੰਡ ਪੈਂਦਾ ਗਾ ਸ਼ੇਖਪੁਰਾ, ਤੇ ਬਾਈ ਦਾ ਪਿੰਡ ਆ ਸ਼ੇਖਪੁਰਾ, ਰਾਜੂ ਬਾਈ ਦਾ ਨਾਮ ਆ।
ਹਾਂਜੀ
ਤੇ ਬਾਈ ਕੋਲੇ ਮੱਝ ਸੇਲ ਆ ਤੇ ਆਪਾਂ ਸਾਰੀ ਬਾਕੀ ਮੱਝ ਬਾਰੇ ਜਿਹੜੀ ਡਿਟੇਲ ਲੈ ਲੈਂਦੇ ਆ। ਤੇ ਬਾਕੀ ਤੁਹਾਨੂੰ ਮੈਂ ਹੋਰ ਦੱਸਦਾ ਨਾ ਕਿ ਬਾਈ ਕੋਲੇ ਜਿਹੜੇ ਘਰੇ ਆ ਕੁਝ ਪਸ਼ੂ ਇੱਧਰ ਰੱਖੇ ਹੋਏ ਆ। ਤੇ ਬਾਈ ਜਿਵੇਂ ਹੁਣ ਸ਼ੌਂਕ ਆ ਇਹਨੂੰ ਅਸਲ ਦੇ ਵਿੱਚ ਪਸ਼ੂ ਰੱਖਣ ਦਾ, ਆਪਾਂ ਮੇਨ ਗੱਲ ਕਰ ਲਈਏ ਹਨਾ। ਤੇ ਜਿਵੇਂ ਕੱਟੀਆਂ ਕੁੱਟੀਆਂ ਵੀ ਇੱਧਰ ਇਹ ਰੱਖੀਆਂ ਹੋਈਆਂ। ਕਾਫੀ ਸਮਾਂ ਪਹਿਲਾਂ ਨਾ, ਥੋੜੇ ਕਾਫੀ ਸਮਾਂ ਨਹੀਂ ਕਹੂਗਾ, ਥੋੜਾ ਸਮਾਂ ਪਹਿਲਾਂ ਕਹਿੰਦਾ ਮੈਂ ਆਹ ਕੱਟੀ ਮੈਂ ਦੇਖੀ ਸੀਗੀ, ਪਰ ਅੱਜ ਇਹਦੀ ਬਾਈ ਦੀ ਗਰੋਥ ਜਾਂ ਇਹਦੀ ਮਿਹਨਤ ਕਹਿ ਲਈਏ ਆਪਾਂ, ਬਹੁਤ ਵਧੀਆ ਰੰਗ ਲੈ ਕੇ ਆਈ ਆ। ਤੇ ਆਹ ਇਹਨੇ ਕੱਟੀ ਪੂਰੀ ਵਧੀਆ ਤਿਆਰ ਆ ਜਿਹੜੀ ਉਹ ਕਰ ਲਈ ਹਨਾ। ਤੇ ਆਮ ਹੀ ਕੱਟੀ ਲਈ ਸੀ ਕਿਸੇ ਤੋਂ, ਪਰ ਬਹੁਤ ਵਧੀਆ ਬਾਈ ਕਹਿੰਦਾ ਵੀ ਮੈਂ ਮੈਨੂੰ ਥੋੜੀ ਪਰਖ ਆ ਇਸ ਚੀਜ਼ ਦੀ, ਨਸਲ ਦੀ ਪਰਖ ਆ ਹਨਾ, ਤੇ ਤਾਂ ਕਰਕੇ ਅਸੀਂ ਚੀਜ਼ ਆ ਜਿਹੜੀ ਉਹ ਚੰਗੀ ਲੈ ਲੈਂਦੇ ਆ। ਤੇ ਇਹ ਬਾਈ ਕੋਲੇ ਹੁਣ ਮੱਝ ਆਈ ਆ। ਬਾਈ ਰਾਜੂ, ਕੀ ਡਿਟੇਲ ਕੀ ਹੈ ਇਸ ਮੱਝ ਦੀ?
ਬਾਈ ਜੀ, ਇਹ ਮੱਝ ਦੋ ਮਹੀਨਿਆਂ ਦੇ ਲਗਭਗ ਗੱਭਣ, ਚੈੱਕ ਪਾਸ ਆ ਤੇ ਛੇ ਕਿਲੋ ਦੁੱਧ ਹੈ ਤੇ ਮਗਰ ਇਹਦੇ ਆ ਕੱਟਾ ਡਾਇਮੰਡ ਦਾ ਬੱਚਾ।
ਠੀਕ ਹੈ ਬਾਈ। ਹੂੰ ਇਹ ਡਾਇਮੰਡ ਦਾ ਬਾਈ ਇਹ
ਹਾਂਜੀ, ਤੇ ਡਾਇਮੰਡ ਤੋਂ ਹੀ ਦੁਬਾਰੇ ਗੱਭਣ ਹੈ।
ਹੁਣ ਡਾਇਮੰਡ ਤੋਂ ਦੁਬਾਰੇ ਗੱਭਣ ਹੈ।
ਹਾਂਜੀ, ਡਾਇਮੰਡ ਤੋਂ ਹੀ ਦੁਬਾਰੇ ਗੱਭਣ।
ਹਾਂ, ਕੱਟਾ ਦੇਖ ਕੇ ਥੋੜਾ ਜਿਹਾ ਬਾਈ ਐਂ ਲੱਗਦਾ ਵੀ ਜਿਵੇਂ ਇਹ ਆਪਾਂ ਮੱਝ ਖਰੀਦੀ ਹੈ ਬਾਈ ਇਹ?
ਹਾਂ ਬਾਈ, ਲਈ ਸੀ ਆਪਾਂ ਮੱਝ ਇਹ, ਆਪਾਂ ਖਾਲੀ ਲਈ ਸੀ ਇਹ ਮੱਝ।
ਅੱਛਾ, ਲਈ ਹੈ ਤੁਸੀਂ। ਅੱਛਾ, ਖਾਲੀ ਲਈ ਸੀਗੀ।
ਹਾਂ, ਹੁਣ ਇਹ ਆਈ ਆਪਾਂ ਆਪਦੇ ਹੱਥੀਂ ਕਰਵਾਈ ਆ।
ਠੀਕ ਹੈ। ਇਹ ਕਰਾ ਕੇ ਜਾਣੀ ਕਿ ਦੋ ਮਹੀਨੇ ਤੁਸੀਂ ਗੱਭਣਾ ਕਰਵਾ ਲਈ।
ਹਾਂਜੀ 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 ਹਾਂਜੀ
ਠੀਕ ਹੈ, ਠੀਕ ਹੈ। ਤੇ ਬਾਈ ਕਹਿੰਦਾ ਬਈ ਆਹ ਜਿਹੜਾ ਕੱਟਾ ਬਾਈ ਇਹ ਡਾਇਮੰਡ ਦਾ ਹੈਗਾ। ਠੀਕ ਹੈ। ਤੇ ਤੁਸੀਂ ਚੈੱਕ ਕਰ ਲਓ, ਕੱਟੇ ਦੀ ਕੁਆਲਿਟੀ ਬਹੁਤ ਬਹੁਤ ਵਧੀਆ ਬਾਈ ਹਨਾ। ਤੇ ਮੂੰਹ ਮੱਥਾ ਤੁਸੀਂ ਮੱਝ ਦਾ ਚੈੱਕ ਕਰ ਲਓ। ਤੇ ਛੇ ਕਿਲੋ ਦੁੱਧ ਆ ਹਨਾ ਹੁਣ ਤੁਸੀਂ ਇਹਦੇ ਥੱਲੇ ਦੱਸਿਆ ਹੈਗਾ। ਤੇ ਚੋਣ ਚੂਣ ਚ ਕਿਵੇਂ ਆ ਬਾਈ ਇਹ?
ਹਾਂਜੀ। ਚੋਣ ਦੀ ਬਾਈ ਵਧੀਆ ਪੋਲੀ ਆ, ਇੱਕ ਨੰਬਰ ਚਵਾਈ ਲੱਗੀ ਆ, ਮੋਟਾ ਮੋਟਾ ਥਣ ਲੱਗਿਆ ਤੇ ਚਵਾਈ ਇੱਕ ਨੰਬਰ ਆ ਜਮਾ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਤੋਰ ਦਈਏ ਬਾਈ ਫਿਰ ਹੁਣ ਮਾੜਾ ਜਿਹਾ ਇਹਨੂੰ ਹਨਾ, ਤੋਰ ਕੇ ਦਿਖਾ ਦੇ ਬਾਈ ਮਾੜਾ ਜਿਹਾ ਹਨਾ।
ਹਾਂਜੀ, ਤੋਰ ਦਿਆਂ ਜੀ।
ਇਹਨੂੰ ਛੱਡ ਦੋ ਬਾਈ ਕੱਟੇ ਨੂੰ, ਤੇ ਆਪਾਂ ਮੱਝ ਨੂੰ ਥੋੜਾ ਤੋਰ ਕੇ ਤੁਹਾਨੂੰ ਦੋਸਤੋ ਦਿਖਾਉਣੇ ਆ ਵੀ ਤੁਸੀਂ ਕੁਆਲਿਟੀ ਆ ਜਿਹੜੀ ਇਹਦੀ ਚੈੱਕ ਕਰ ਲਿਓ। ਤੇ ਜੇ ਕਿਸੇ ਸੱਜਣ ਮਿੱਤਰ ਨੇ ਬਾਈ ਮੱਝ ਲੈਣੀ ਹੋਵੇ, ਨੰਬਰ ਦੇ ਰਿਹਾ ਮੈਂ ਸਕਰੀਨ ਤੇ ਬਾਈ ਦਾ, ਤੇ ਤੁਸੀਂ ਬਾਈ ਨਾਲ ਕਾਲ ਕਰ ਲਿਓ। ਠੀਕ ਹੈ ਜੀ। ਆ ਲਓ, ਤੁਹਾਨੂੰ ਮੈਂ ਲੇਵਾ ਜਿਹੜਾ ਉਹ ਦਿਖਾ ਦਿੰਦਾ ਬਾਈ। ਤੇ ਪਲੀ ਪੁਲੀ ਮੱਝ ਪੂਰੀ ਹੈ, ਹੈਵੀ ਪੂਰੀ ਹੈ। ਠੀਕ ਹੈ। ਤੇ ਬਾਕੀ ਤੁਹਾਡੀ ਸਮਾਈ ਆ ਤਾਂ ਬਾਈ ਵਧੀਆ ਦੁੱਧ ਆ ਜਿਹੜਾ ਇਹ ਮੱਝ ਆ ਦੇਈ ਚੱਲੂਗੀ ਹਨਾ।
ਥਣਾ ਥੁਣਾ ਚ ਦੁੱਧ ਓਕੇ ਆਉਂਦਾ ਬਾਈ?
ਓਕੇ ਬਾਈ, ਦੋ ਟਾਈਮ ਚੋ ਕੇ ਲਿਜਾ ਸਕਦਾ, ਦੋਨੇ ਟਾਈਮ ਪੂਰੀ ਠੰਡੀ ਸੀਲ ਮਿਲਦੀ ਆ।
ਠੀਕ ਆ, ਬਾਈ ਕਹਿੰਦਾ ਵੀ ਤੁਸੀਂ ਚੋ ਕੇ ਲੈ ਲਿਓ ਬਾਈ, ਆਪਦੀ ਤਸੱਲੀ ਕਰਕੇ ਜਿਹੜੀ ਮੱਝ ਉਹ ਤੁਸੀਂ ਇੱਥੋਂ ਲੈ ਜਾਓ, ਠੀਕ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਗੀ। ਹੁਣ ਸੂਈ ਨੂੰ ਬਾਈ ਆਈਡੀਆ ਜਾਂ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਬਾਈ ਲਗਭਗ ਪੰਜ ਮਹੀਨਿਆਂ ਦੇ ਲਗਭਗ ਹੋ ਗਿਆ।
ਪੰਜ ਮਹੀਨੇ ਦੇ ਆਸੇ ਪਾਸੇ ਹੋ ਗਿਆ ਨਾ।
ਹਾਂ, ਆਪ ਤਾਜੀ ਨੇ ਬਾਈ ਆਪਾਂ ਜਿੰਨਾ ਤੋਂ ਲਈ ਹੈਗੀ, ਬੰਦੇ ਕਹਿੰਦੇ ਵੀ ਤੇਰਾਂ ਚੌਦਾਂ ਕਿਲੋ ਦੁੱਧ ਕੱਢਿਆ।
ਠੀਕ ਆ, ਤੇ ਊਂ ਤਾਜੀ ਦੁੱਧ ਕਿੰਨਾ ਕੁ ਦਿੰਦੀ ਆ ਇਹ? ਹੂੰ, ਤਾਜੀ ਨੇ ਦਿੱਤਾ ਬਾਈ।
ਹਾਂ, ਤੇਰਾਂ ਚੌਦਾਂ ਕਿਲੋ, ਐਵੇਂ ਆਪਾਂ ਵੱਧ ਘੱਟ ਕਹੀਏ ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ, ਠੀਕ ਹੈ।
ਹਾਂ,
ਤੇ ਬਾਈ ਰੇਟ ਫਿਰ ਹੁਣ ਆਪਾਂ ਇਹਦਾ ਕਿਵੇਂ ਕਰੀਏ?
ਰੇਟ ਫੋਨ ਤੇ ਦੱਸ ਦਿਆਂਗੇ ਬਾਈ।
ਫੋਨ ਤੇ ਕਰੋਗੇ?
ਹਾਂਜੀ, ਫੋਨ।
ਲੈ ਵੀ ਦੋਸਤੋ, ਰੇਟ ਬਾਈ ਕਹਿੰਦਾ ਮੈਂ ਫੋਨ ਤੇ ਕਰ ਲੂੰਗਾ, ਤੇ ਨੰਬਰ ਦੇ ਰਿਹਾ ਬਾਈ ਨੂੰ, ਕਾਲ ਕਰਕੇ ਤੁਸੀਂ ਰੇਟ ਆ ਜਿਹੜਾ ਉਹ ਪੁੱਛ ਲਿਓ। ਠੀਕ ਹੈ ਜੀ ਬਾਈ, ਬਹੁਤ ਬਹੁਤ ਧੰਨਵਾਦ, thank you, ਸ਼ੁਕਰੀਆ।
ਧੰਨਵਾਦ ਵੀਰ, ਧੰਨਵਾਦ ਬਾਈ ਗੁਰਦੀਪ।